ਉਧਰ ਪਟਿਆਲਾ ਪੁਲਿਸ ਨੇ ਅਮਰੀਕਾ ਤੋਂ ਡਿਪੋਰਟ ਕੀਤੇ ਗਏ ਪਟਿਆਲਾ ਦੇ ਰਾਜਪੁਰਾ ਤੋਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਤਾਂ ਦੱਸ ਦਈਏ ਕਿ ਸੰਦੀਪ ਅਤੇ ਪ੍ਰਦੀਪ, ਜਿਨ੍ਹਾਂ ਨੂੰ ਹਾਲ ਹੀ ਦੇ ਵਿੱਚ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ ਸੀ, ਤਾਂ ਦੱਸਿਆ ਜਾ ਰਿਹਾ ਹੈ ਕਿ ਇਹ ਦੋਵੇਂ ਰਾਜਪੁਰਾ ਦੇ ਵਿੱਚ FIR number 175 ਸਾਲ 2023 ਦੇ ਤਹਿਤ ਦਰਜ ਇੱਕ ਕਤਲ ਕੇਸ ਦੇ ਵਿੱਚ ਦੋਸ਼ੀ ਨੇ। ਇਸ ਦੌਰਾਨ ਅਮਰੀਕਾ ਤੋਂ ਡਿਪੋਰਟੀਆਂ ਦਾ ਅਧਿਕਾਰਤ ਰਿਕਾਰਡ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਪਟਿਆਲਾ ਪੁਲਿਸ ਨੇ ਦੋਵਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਕੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਜਵਾਕ ਆਂਦੇ ਨੇ ਕਾਲਜ ਨਾਲ ਇੱਥੇ ਲਿਆਂਦੇ ਨੇ।
ਥਾਣੇ
ਇਹ ਉੱਥੇ ਗਏ ਸਨ।
ਕੌਣ ਗਿਆ ਸੀ?
ਮੁੰਡੇ ਗਏ ਹਨ, ਘੱਲੇ ਸਨ। ਪਹਿਲਾਂ ਤੇ ਉੱਥੇ ਲਾਇਆ ਹਫ਼ਤਾ 1.5 ਕਰੋੜ। 1 ਲੱਖ।
ਤੁਸੀਂ ਮੁੰਡੇ ਦੇ ਕੀ ਹੋ ਤੁਸੀਂ?
ਦਾਦੀ ਆ ਮੈਂ ਦੋਨਾਂ ਮੁੰਡਿਆਂ ਦੀ।
ਮੁੰਡੇ ਦਾ ਨਾਮ ਕੀ ਹੈ?
ਇੱਕ ਨਾਲ ਸੰਦੀਪ, ਇੱਕ ਨਾਲ ਮਨਦੀਪ।
ਅੱਛਾ, ਕਦੋਂ ਗਏ ਸੀ ਇਹ?
ਪ੍ਰਦੀਪ ਹੈ। ਹੋ ਗਿਆ ਅਜੇ ਤਾਂ ਮਹੀਨਾ, ਉਹ 9-10 ਮਹੀਨੇ ਹੋ ਗਏ ਨੇ।
10 ਮਹੀਨੇ ਹੋ ਗਏ।
ਇਹ 10ਵਾਂ ਮਹੀਨਾ ਲੱਗਿਆ ਉਹਨਾਂ ਨੂੰ।
ਅੱਛਾ,
ਮੈਂ ਤਾਂ ਬਿਮਾਰ ਆ, ਮੰਜੀ ਤੇ ਹਾਂ।
ਨਹੀਂ, ਹੁਣ ਵਾਪਸ ਜਦੋਂ ਆਏ?
ਹੁਣ ਆਏ ਨੇ, ਆਂਦੇ ਰਹੇ, ਹੁਣ ਲਿਆਂਦੇ ਨੇ ਅੱਜ। ਕੱਲ੍ਹ ਦੇ ਉੱਥੇ ਆਏ ਨੇ ਅੰਮ੍ਰਿਤਸਰ।
ਠੀਕ ਹੈ।
ਨਹੀਂ ਗੱਲ ਹੁੰਦੀ।
ਹਾਂਜੀ।
ਤੇ ਘਰ ਆ ਗਏ ਸੀਗੇ ਜਾਂ ਫਿਰ?
ਘਰ ਲਿਆਂਦੇ ਹੀ ਨਹੀਂ,
ਨਹੀਂ, ਘਰ ਤਾਂ ਮਿਲਣ ਹੀ ਨਹੀਂ ਦਿੱਤਾ ਸੀ।
ਸਾਨੂੰ ਮਿਲਣ ਵੀ ਦਿੱਤਾ, ਸਾਡੇ ਨਾਲ ਗੱਲ ਵੀ ਬੱਚਿਆਂ ਨੂੰ ਸਾਡੇ ਨਾਲ ਹੋਈ।
ਘਰ ਨਹੀਂ ਆਏ।
ਅੱਛਾ,
ਹਾਂ।
ਹਾਂਜੀ, ਕੱਲ੍ਹ ਸਾਡੇ ਕੋਲ ਨਿਊਜ਼ ਆਈ ਸੀ 10 ਵਜੇ ਸਵੇਰੇ, ਪਤਾ ਲੱਗ ਗਿਆ ਸੀ ਸਾਨੂੰ ਕਿ ਸਾਡੇ ਬੱਚੇ ਡਿਪੋਰਟ ਹੋ ਗਏ ਨੇ। ਡਿਪੋਰਟ ਹੋਣ ਤੋਂ ਬਾਅਦ ਸਾਨੂੰ ਅੱਜ 4 ਵਜੇ ਸਵੇਰੇ ਫੋਨ ਵੀ ਆਇਆ ਸੀ ਬੱਚਿਆਂ ਦਾ, ਗੱਲਬਾਤ ਵੀ ਹੋਈ ਸੀ ਬੱਚਿਆਂ ਨਾਲ, ਕਹਿੰਦੇ ਬਿਲਕੁਲ ਅਸੀਂ ਠੀਕ ਹਾਂ। ਅਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਬੱਚੇ ਸਾਡੇ ਰਾਜਪੁਰੇ ਨੂਰਪੁਰ ਥਾਣੇ ਦੇ ਵਿੱਚ ਪਹੁੰਚ ਚੁੱਕੇ ਹਨ। ਜਦੋਂ ਅਸੀਂ ਥਾਣੇ ਵਿੱਚ ਮਿਲਣ ਵਾਸਤੇ ਆਪਣੇ ਬੱਚਿਆਂ ਨੂੰ ਪਹੁੰਚੇ ਤਾਂ ਮੁਲਾਜ਼ਮ ਕਹਿੰਦੇ ਨੇ ਕਿ ਕੱਲ੍ਹ ਨੂੰ ਆਇਓ ਤੁਸੀਂ, ਕੱਲ੍ਹ ਨੂੰ ਬੱਚਿਆਂ ਨੂੰ ਮਿਲਿਓ। ਪਰ ਸਾਨੂੰ ਦਿੱਤਾ ਸੂਤਰਕਾਰਾਂ ਤੋਂ ਪਤਾ ਲੱਗ ਰਿਹਾ ਕਿ ਸਾਡੇ ਬੱਚੇ 3:30 ਵਜੇ ਕੋਰਟ 'ਚ ਪੇਸ਼ ਕੀਤੇ ਜਾਣੇ ਹਨ। ਜਿਹੜਾ ਇਹਨਾਂ ਦਾ ਕੇਸ ਰੈਵਨਿਊ ਕੀਤਾ ਗਿਆ ਹੈ ਨਾ ਜੀ, ਮੰਡੀ ਦੇ ਵਿੱਚ ਪਹਿਲਾਂ ਇੱਕ ਕਤਲ ਹੋਇਆ ਸੀ, ਜਿਹਦੇ ਵਿੱਚ ਉਹ ਕਤਲ ਦੇ ਵਿੱਚ ਗੱਡੀ ਸਭ ਮੇਰੇ ਬ੍ਰਦਰ ਦੀ ਸੰਦੀਪ ਸਿੰਘ ਦੀ ਖੜ੍ਹੀ ਸੀ, ਚਾਚਾ ਜੀ ਦੇ ਬੇਟੇ ਦੀ। ਉਹਦੀ ਲੜਾਈ ਜਿਹੜੀ ਹੋਈ ਸੀ, ਉਹ ਇੱਕ ਰੇਹੜੀ ਵਾਲੇ ਦੇ ਨਾਲ ਲੜਾਈ ਹੋਈ ਸੀ ਸੰਦੀਪ ਸਿੰਘ ਦੀ।
ਸੰਦੀਪ ਦੀ।
ਉਹ ਵੀ ਲੜਾਈ ਇਸ ਤਰ੍ਹਾਂ ਹੋਈ ਸੀ, ਉਹ ਸੰਦੀਪ ਸਿੰਘ ਕਹਿ ਰਿਹਾ, ਰੇਹੜੀ ਵਾਲਾ ਕਹਿੰਦਾ ਕਿ ਪੈਸੇ ਕਿੱਦਾਂ ਤੁਸੀਂ ਕਰੋਗੇ? ਸੰਦੀਪ ਸਿੰਘ ਕਹਿੰਦਾ ਮੈਂ ਇਹ ਸਕੈਨਰ 'ਚ ਕਰਾਂਗਾ। ਉਹ ਕਹਿੰਦਾ ਤੇਰੀ ਔਕਾਤ ਹੈਗੀ ਸਕੈਨਰ 'ਚ ਕਰਨ ਦੀ? ਰਬਿਸ਼ ਲੈਂਗੁਏਜ ਯੂਜ਼ ਕੀਤੀ ਉਹਨੇ। ਸੰਦੀਪ ਸਿੰਘ ਨੂੰ ਗੁੱਸਾ ਚੜ੍ਹ ਗਿਆ, ਸੰਦੀਪ ਸਿੰਘ ਨੇ ਗਲੇ ਤੋਂ ਫੜ ਲਿਆ। ਗਲੇ ਫੜਨ ਤੋਂ ਬਾਅਦ ਆਪਸ 'ਚ ਮਿੱਠ ਫੋੜ ਹੋਈ, ਮਤਲਬ ਕਿ ਉਹਨਾਂ ਨੇ ਉਹਨੂੰ ਮਾਰਿਆ, ਉਹਨੂੰ ਮਾਰਿਆ। ਮਾਰਨ ਤੋਂ ਬਾਅਦ ਉਹ ਸੋਲਡ ਆਊਟ ਹੋ ਗਈ ਲੜਾਈ। ਸੋਲਡ ਆਊਟ ਹੋ ਗਈ ਲੜਾਈ। ਜਿਹੜੇ ਉੱਥੇ ਦੇ ਰੇਹੜੀ ਵਾਲੇ ਹੋਰ ਸੀ ਚਾਰ ਪੰਜ, ਉਹ ਸੰਦੀਪ ਸਿੰਘ ਦੇ ਪਿੱਛੇ ਪੈ ਗਏ। ਸੰਦੀਪ ਸਿੰਘ ਦੇ ਪਿੱਛੇ ਪੈ ਗਏ। ਸੰਦੀਪ ਸਿੰਘ ਨੇ ਪ੍ਰਦੀਪ ਸਿੰਘ ਨੂੰ ਫੋਨ ਕਰਿਆ ਕਿ ਪ੍ਰਦੀਪ ਸਿੰਘ, ਇੱਦਾਂ ਮੇਰੀ ਲੜਾਈ ਹੋ ਗਈ ਹੈ, ਮੇਰੇ ਪਿੱਛੇ ਰੇਹੜੀ ਵਾਲੇ ਪੈ ਗਏ ਨੇ, ਤੂੰ ਆ ਜਾ। ਮੇਰਾ ਬ੍ਰਦਰ ਚਲਾ ਗਿਆ। ਜਦੋਂ ਮੇਰਾ ਬ੍ਰਦਰ ਚਲਾ ਗਿਆ ਅਤੇ ਉਸ ਟਾਈਮ ਪਰ ਸੰਦੀਪ ਸਿੰਘ ਨੂੰ ਲੈ ਕੇ ਆ ਗਏ ਅਸੀਂ ਘਰੇ। ਸੰਦੀਪ ਸਿੰਘ ਅਤੇ ਪ੍ਰਦੀਪ ਸਿੰਘ 9 ਵਜੇ ਘਰੇ ਨੇ, ਜਿਹੜਾ ਕਤਲ ਹੋ ਰਿਹਾ ਉਹ 11 ਵਜੇ ਹੋ ਰਿਹਾ ਕਤਲ।
ਠੀਕ ਹੈ ਜੀ।
ਕਤਲ ਕਿਸ ਦਾ ਹੋਇਆ ਸੀ?
ਕਤਲ ਹੋਇਆ ਸੀ ਨੀਲਪੁਰ ਦਾ ਹੀ, ਸਵਰਨ ਸਿੰਘ ਨੀਲਪੁਰ ਸਿੰਘ।
ਨਹੀਂ, ਉਹ ਕੋਈ ਰੇੜੀ ਵਾਲਾ ਸੀ ਜਾਂ ਕੁਝ ਹੋਰ ਹੀ ਅਣਜਾਣ ਬੰਦਾ ਸੀ ਕੋਈ?
ਨਹੀਂ, ਨੀਲਪੁਰ ਦਾ ਸੀ ਉਹ ਤਾਂ।
ਨੀਲਪੁਰ ਦਾ ਸੀ ਜਿਹਦੇ ਨਾਲ ਸੰਦੀਪ ਪ੍ਰਦੀਪ ਦਾ ਝਗੜਾ ਹੋਇਆ ਸੀ?
ਉਹ ਤਾਂ ਇੱਕ ਭਈਆ ਸੀ।
ਭਈਆ ਸੀ।
ਹਾਂ, ਰੇੜੀ ਵਾਲਾ।
ਉਹਦਾ ਤਾਂ ਕੁਝ ਚੋਟਾਂ ਵਗੈਰਾ ਨਹੀਂ ਲੱਗੀਆਂ?
ਉਹ ਕੋਈ ਸੋਲ ਜਿਹੜਾ ਸੰਦੀਪ ਸਿੰਘ ਦਾ, ਜਿਨ੍ਹਾਂ ਬੰਦਿਆਂ ਨੇ ਕਤਲ ਕਰਿਆ ਸੀ ਨਾ ਸਵਰਨ ਸਿੰਘ ਦਾ, ਉਹ ਕਤਲ ਕਰਕੇ ਉੱਥੋਂ ਫਰਾਰ ਹੋ ਗਏ ਸੀ। ਗੱਡੀਆਂ ਲੈ ਕੇ, ਮੋਟਰਸਾਈਕਲ ਲੈ ਕੇ ਆਪਣੇ ਚਲੇ ਗਏ ਸੀ। ਪਰ ਉੱਥੇ ਜਿਹੜੀ ਗੱਡੀ ਖੜੀ ਸੀ ਨਾ, ਉਹਨਾਂ ਨੇ ਦੇਖਿਆ ਕਿ ਸਾਰੇ ਬੰਦੇ ਫਰਾਰ ਹੋਏ ਪਏ ਨੇ, ਗੱਡੀ ਕਿਹਦੀ ਹੈ? ਗੱਡੀ ਦਾ ਪਤਾ ਕੀਤਾ, ਕਿਸੇ ਨੇ ਦੱਸਤਾ ਰੇਹੜੀ ਵਾਲੇ ਨੇ, ਕਹਿੰਦੇ ਇਸ ਗੱਡੀ 'ਤੇ ਅੰਬ ਖਰੀਦਣ ਆਇਆ ਸੀ ਉਹ ਬੰਦਾ, ਉਹੀ ਲੜ ਕੇ ਗਿਆ। ਬਸ ਗੱਡੀ ਦੇ ਹੀ ਮੈਟਰ 'ਤੇ ਸੰਦੀਪ ਸਿੰਘ ਦਾ ਨਾਮ ਸ਼ੋਅ ਹੋ ਗਿਆ ਤੇ ਸਾਡੇ ਬੱਚਿਆਂ ਨੂੰ ਚੱਕ ਲਿਆ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਸ਼ੱਕ ਦੇ ਆਧਾਰ ਤੇ?
ਸ਼ੱਕ ਦੇ ਆਧਾਰ 'ਤੇ ਜੀ, ਸ਼ੱਕ ਦੇ।
ਇਸ ਬਾਰੇ ਹੁਣ ਪੁਲਿਸ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ?
ਪੁਲਿਸ ਵਾਲਿਆਂ ਨਾਲ ਅਸੀਂ ਹੁਣ ਥਾਣੇ ਦੇ ਵਿੱਚ ਆਏ ਸੀ, ਸਾਨੂੰ ਪਤਾ ਲੱਗਿਆ ਸੀ ਸਾਡੇ ਬੱਚੇ ਇੱਥੇ ਨੇ ਤੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੁਲਾਜ਼ਮ ਇੱਕੋ ਗੱਲ ਕਹਿੰਦੇ ਨੇ, ਤੁਸੀਂ ਕੱਲ੍ਹ ਆ ਕੇ ਗੱਲ ਕਰਿਓ, ਤੁਸੀਂ ਕੱਲ੍ਹ ਆ ਕੇ ਗੱਲ ਕਰਿਓ। ਪਰ ਸਾਨੂੰ ਪਤਾ ਲੱਗ ਰਿਹਾ, ਸਾਨੂੰ ਜਿਸ ਨਿਊਜ਼ ਤੁਸੀਂ ਦੱਸ ਰਹੇ ਹੋ, ਨਿਊਜ਼ ਵੀਰਾਂ ਦੀ ਸਹਾਇਤਾ ਦੇ ਨਾਲ ਸਾਨੂੰ ਪਤਾ ਲੱਗ ਰਿਹਾ ਸਾਡੇ ਬੱਚੇ ਅੱਜ 3:30 ਵਜੇ ਕੋਰਟ 'ਚ ਪੇਸ਼ ਕੀਤੇ।
ਸੋ ਇਸ ਬਾਬਤ ਮੇਰੇ ਰਾਜਪੁਰਾ ਤੋਂ ਜਤਿੰਦਰ ਸ਼ਰਮਾ ਜੁੜ ਗਏ ਨੇ। ਜਤਿੰਦਰ ਜੀ, ਪਟਿਆਲਾ ਪੁਲਿਸ ਦੇ ਵੱਲੋਂ ਇੱਕ ਦੋ ਨੌਜਵਾਨਾਂ ਨੂੰ ਜਿਨ੍ਹਾਂ ਨੂੰ ਕਿ ਡਿਪੋਰਟ ਕੀਤਾ ਗਿਆ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਤਾਂ ਮਾਮਲਾ ਕੀ ਹੈ ਸਾਰਾ?
ਜੀ ਕਰਨ, ਜੋ ਮਾਮਲਾ ਸਾਹਮਣੇ ਆਇਆ ਹੈ ਉਹ ਇਸ ਤਰ੍ਹਾਂ ਹੈ ਕਿ 2023 ਵਿੱਚ ਇੱਕ FIR ਇਹਨਾਂ ਦੇ ਖਿਲਾਫ ਹੋਈ ਸੀ ਤੇ ਇਹ ਉਸ FIR ਦੇ ਤਹਿਤ ਭਗੌੜੇ ਸੀਗੇ ਤੇ ਇਹ ਆਪਣਾ ਇੱਧਰੋਂ ਦੀ ਆਪਣਾ ਦੇਸ਼ ਛੱਡ ਕੇ ਲਗਭਗ 10 ਮਹੀਨੇ ਪਹਿਲਾਂ ਜੋ ਹੈ ਅਮਰੀਕਾ ਚੌਂਕੀ ਲਾ ਕੇ ਚਲੇ ਗਏ।
ਹੂੰ ਹੂੰ
ਲੇਕਿਨ ਜਿਸ ਤਰ੍ਹਾਂ ਕਿ ਘਰ ਵਾਲੇ ਦੱਸ ਰਹੇ ਇਹਨਾਂ ਦੇ ਪਿਤਾ ਵੱਲੋਂ ਜੋ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ 1 ਕਰੋੜ 20 ਲੱਖ ਰੁਪਏ ਦੀ ਜੋ ਇਹਨਾਂ ਨੇ ਡੋਂਕੀ ਲਵਾ ਕੇ ਇਹ ਅਮਰੀਕਾ ਪਹੁੰਚੇ ਸੀਗੇ। ਲੇਕਿਨ ਅੱਜ ਜਿੱਦਾਂ ਹੀ ਇਹ ਅਮਰੀਕਾ ਤੋਂ ਡਿਪੋਰਟ ਹੋ ਕੇ ਇੱਥੇ ਆਏ ਤਾਂ ਉਹਨਾਂ ਵੱਲੋਂ ਜੋ ਪਹਿਲੇ ਵਾਲਾ ਰਿਕਾਰਡ ਜਿਹੜਾ ਇਹਨਾਂ ਦੀ FIR ਚੱਲ ਰਹੀ ਸੀ, ਉਹਦੇ ਤਹਿਤ ਰਾਜਪੁਰਾ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ।
ਹੂੰ
ਜੀ ਕਰਨ।
ਜੀ ਜਾਂ ਜਤਿੰਦਰ, ਇੱਕ ਗੱਲ ਜਿਹੜੀ ਕਿ ਸਾਹਮਣੇ ਆ ਰਹੀ ਜਿਸ ਦੇ ਵਿੱਚ ਦੱਸਿਆ ਗਿਆ ਕਿ ਕਤਲ ਕੇਸ ਦੇ ਵਿੱਚ ਵੀ ਇਹ ਦੋਸ਼ੀ ਸਨ, ਤਾਂ ਉਸ ਬਾਬਤ ਕੀ ਕੁਝ ਜਾਣਕਾਰੀ ਹੈ ਤੁਹਾਡੇ ਕੋਲ?
ਜੀ ਕਰਨ, ਜਿਹੜਾ ਕਤਲ ਦੀ ਇਹ ਗੱਲ ਕਰ ਰਹੇ ਹੈ, ਉਹ ਕਤਲ ਵਿੱਚ ਜਿਸ ਤਰ੍ਹਾਂ ਕਿ ਫੈਮਿਲੀ ਮੈਂਬਰ ਦੱਸ ਰਹੇ ਹੈ ਕਿ ਇਹ ਕਤਲ ਜਿਹੜਾ ਹੈ ਇਹਨਾਂ ਨੇ ਸ਼ੱਕ ਦੇ ਪੁਲਿਸ ਵੱਲੋਂ ਜੋ ਹੈ ਸ਼ੱਕ ਦੀ ਬਿਨਾ ਤੇ ਜੋ FIR ਹੋਈ ਹੈ ਤੇ ਇਹਨਾਂ ਨੂੰ ਅੱਜ ਅਰੈਸਟ ਕੀਤਾ ਗਿਆ।
ਹੂੰ
ਲੇਕਿਨ ਪੁਲਿਸ ਵੱਲੋਂ ਵੀ ਕਿਤੇ ਨਾ ਕਿਤੇ ਜੋ ਕਾਰਵਾਈ ਕੀਤੀ ਜਾ ਰਹੀ ਹੈ, ਉਸ ਤੇ ਵੀ ਆਪਾਂ ਸੋਚ ਸਕਦੇ ਹਾਂ ਕਿ ਅਗਰ FIR ਹੋਈ ਹੈ ਤਾਂ ਕਤਲ ਵਿੱਚ ਕਿਤੇ ਨਾ ਕਿਤੇ ਦੋਸ਼ੀ ਹੋਣਗੇ, ਜਿਹੜਾ ਕਿ ਇਹ FIR 2023 ਵਿੱਚ ਹੋਈ ਸੀਗੀ। ਲੇਕਿਨ ਇਹ ਭਗੌੜੇ ਕਿਉਂ ਹੋਏ? ਜੇ ਇਹ ਦੋਸ਼ੀ ਨਹੀਂ ਸੀ ਤਾਂ ਇਹਨਾਂ ਨੂੰ ਰਹਿ ਕੇ ਇੱਥੇ ਪੁਲਿਸ ਨਾਲ ਜੋ ਵੀ ਗੱਲਬਾਤ ਹੈ ਉਹ ਕਰਨੀ ਚਾਹੀਦੀ ਸੀਗੀ, ਲੇਕਿਨ ਇਹ ਭਗੌੜੇ ਹੋ ਗਏ।
ਹੂੰ
ਇਸ ਕਰਕੇ FIR ਦੇ ਤਹਿਤ ਇਹਨਾਂ ਨੂੰ ਅੱਜ ਜੋ ਹੈ ਰਾਜਪੁਰਾ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਕੋਰਟ ਵਿੱਚ ਵੀ ਪੇਸ਼ ਕੀਤਾ ਗਿਆ ਹੈ। ਤੇ ਉਸ ਦੇ ਬਾਅਦ ਜਿੱਦਾਂ ਜਾਣਕਾਰੀ ਮਿਲ ਰਹੀ ਹੈ, ਪੁਲਿਸ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ 3 ਦਿਨ ਦਾ ਇਹਨਾਂ ਦਾ ਜੋ ਹੈ ਪੁਲਿਸ ਰਿਮਾਂਡ ਲਿੱਤਾ ਗਿਆ ਹੈ।
ਹੂੰ
ਜੀ ਕਰਨ।
ਜੀ ਜੀ ਜਤਿੰਦਰ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।